ਬੜੇ ਪੁਰਾਣੇ ਸਮੇਂ ਦੀ ਗੱਲ ਹੈ ਕਿ ਇੱਕ ਵਾਰੀ ਮਨੁੱਖ ਇੱਕ ਬੜੇ ਹੀ ਗਿਆਨਵਾਨ ਮਹਾਂਪੁਰਸ਼ ਕੋਲ ਗਿਆ ਤੇ ਦੋਵੇਂ ਹੱਥ ਜੋੜ ਕੇ ਬੇਨਤੀ ਕੀਤੀ, ਮੈਂ ਬਹੁਤ ਤਰੱਕੀ ਕਰਨਾ ਚਾਹੁੰਦਾ ਚਾਹੁੰਦਾ ਹਾਂ ਕਿ ਹਰ ਕੋਈ ਮੇਰੀ ਪ੍ਰਸ਼ੰਸਾ ਕਰੇ, ਬੱਚੇ ਬੱਚੇ ਦੀ ਜ਼ੁਬਾਨ ਤੇ ਮੇਰਾ ਨਾਂ ਹੋਵੇ। ਇਸ ਤੋਂ ਇਲਾਵਾ ਮੈਂ ਸੁੱਖ, ਸ਼ਾਂਤੀ ਤੇ ਸਹਿਜ ਵਾਲਾ ਜੀਵਨ ਬਤੀਤ ਕਰਨਾ ਚਾਹੁੰਦਾ ਹਾਂ। ਮਹਾਂਪੁਰਸ਼ ਮਨੁੱਖ ਦੀਆਂ ਗੱਲਾਂ ਸੁਣ ਕੇ ਬੜੇ ਖੁਸ਼ ਹੋਏ। ਉਹਨਾਂ ਨੇ ਆਪਣੀ ਅਲਮਾਰੀ ਚੋਂ ਦੋ ਥੈਲੇ ਕੱਢੇ ਤੇ ਮਨੁੱਖ ਨੂੰ ਦਿੰਦੇ ਹੋਏ ਕਿਹਾ, ਇਹ ਤੈਨੂੰ ਮੈਂ ਬਹੁਤ ਕੀਮਤੀ ਥੈਲੇ ਦੇ ਰਿਹਾ ਹਾਂ। ਇਹ ਪਹਿਲੇ ਥੈਲੇ ਵਿੱਚ ਤੇਰੇ ਗੁਆਂਢੀ ਦੀਆਂ ਬੁਰਿਆਈਆਂ ਭਰੀਆਂ ਹੋਈਆਂ ਹਨ। ਇਸ ਨੂੰ ਤੂੰ ਹਮੇਸ਼ਾ ਬੰਦ ਰੱਖਣਾ ਹੈ। ਇਸ ਨੂੰ ਨਾ ਕਦੀ ਤੂੰ ਆਪ ਵੇਖਣਾ ਹੈ ਤੇ ਨਾ ਹੀ ਕਦੀ ਕਿਸੇ ਹੋਰ ਨੂੰ ਵਿਖਾਉਣਾ ਹੈ। ਇਸ ਥੈਲੇ ਨੂੰ ਤੂੰ ਪਿੱਠ ਪਿੱਛੇ ਲਟਕਾ ਲੈ। ਇਹ ਦੂਸਰਾ ਥੈਲਾ? ਮਨੁੱਖ ਨੇ ਮਹਾਂਪੁਰਸ਼ ਨੂੰ ਪੁੱਛਿਆ। ਇਸ ਦੂਸਰੇ ਥੈਲੇ ਵਿੱਚ ਤੇਰੀਆਂ ਸਾਰੀਆਂ ਬੁਰਿਆਈਆਂ ਭਰੀਆਂ ਹੋਈਆਂ ਹਨ। ਇਸ ਨੂੰ ਤੂੰ ਦਿਨ ਵਿੱਚ ਕਈ ਵਾਰ ਖੋਲ੍ਹ ਕੇ ਵੇਖਣਾ ਹੈ। ਇਸ ਕਰਕੇ ਇਹ ਥੈਲਾ ਤੂੰ ਅਗਲੇ ਪਾਸੇ ਲਟਕਾ ਲੈ। ਫਿਰ ਮੈਨੂੰ ਉਹ ਸਾਰਾ ਕੁਝ ਮਿਲ ਜਾਏਗਾ ਜੋ ਮੈਂ ਤੁਹਾਡੇ ਕੋਲੋਂ ਮੰਗਿਆ ਹੈ? ਮਨੁੱਖ ਨੇ ਮਹਾਂਪੁਰਸ਼ ਨੂੰ ਫਿਰ ਸਵਾਲ ਕੀਤਾ। ਜ਼ਰੂਰ ਮਿਲੇਗਾ, ਜੇ ਤੂੰ ਮੇਰੇ ਦੱਸੇ ਮੁਤਾਬਕ ਅਮਲ ਕਰੇਗਾ, ਮਹਾਂਪੁਰਸ਼ ਨੇ ਥੋੜ੍ਹਾ ਮੁਸਕਰਾਉਂਦਿਆਂ ਕਿਹਾ। ਮਨੁੱਖ ਨੇ ਦੋਵੇਂ ਥੈਲੇ ਚੁੱਕੇ ਤੇ ਆਪਣੇ ਘਰ ਆ ਗਿਆ। ਘਰ ਆ ਕੇ ਉਸਨੇ ਆਪਣੀਆਂ ਬੁਰਿਆਈਆਂ ਵਾਲੇ ਥੈਲੇ ਦਾ ਚੰਗੀ ਤਰ੍ਹਾਂ ਮੂੰਹ ਬੰਦ ਕਰਕੇ ਆਪਣੀ ਪਿੱਠ ਪਿੱਛੇ ਲਟਕਾ ਲਿਆ ਤੇ ਆਪਣੇ ਗਵਾਂਢੀ ਦੀਆਂ ਬੁਰਿਆਈਆਂ ਵਾਲੇ ਥੈਲੇ ਦਾ ਮੂੰਹ ਖੋਲ੍ਹ ਕੇ ਆਪਣੇ ਅੱਗੇ ਲਟਕਾ ਲਿਆ। ਉਹ ਸਾਹਮਣੇ ਵਾਲੇ ਥੈਲੇ ਨੂੰ ਦਿਨ ਵਿੱਚ ਕਈ-ਕਈ ਵਾਰ ਚੰਗੀ ਤਰ੍ਹਾਂ ਵਿੱਚ ਝਾਕ-ਝਾਕ ਕੇ ਵੇਖਦਾ ਤੇ ਦੂਜਿਆਂ ਨੂੰ ਵੀ ਵਿਖਾਉਂਦਾ ਰਹਿੰਦਾ। ਇਸ ਕਰਕੇ ਮਨੁੱਖ ਨੇ ਜਿਹੜੇ ਵਰਦਾਨ ਮੰਗੇ ਸਨ ਉਹ ਉਲਟੇ ਹੋ ਗਏ। ਅੱਜ ਉਹ ਬੇਚੈਨੀ ਵਿੱਚ ਭਟਕ ਰਿਹਾ, ਸਾਰਿਆਂ ਨਾਲ ਈਰਖਾ ਕਰ ਰਿਹਾ, ਤਰੱਕੀ ਦੀ ਥਾਂ ਅਧੋਗਤੀ ਵੱਲ ਜਾ ਰਿਹਾ। ਜੇ ਮਨੁੱਖ ਆਪਣੇ ਗੁਆਂਢੀਆਂ ਅਤੇ ਵਾਕਫਾਂ ਦੀਆਂ ਬੁਰਿਆਈਆਂ ਵੇਖਣੀਆਂ ਬੰਦ ਕਰ ਦੇ ਤੇ ਆਪਣੀਆਂ ਬੁਰਿਆਈਆਂ ਉੱਪਰ ਹਮੇਸ਼ਾ ਨਜ਼ਰ ਰੱਖੇ ਤਾਂ ਉਸ ਦੀ ਜੀਵਨ ਸੁੱਖ, ਸ਼ਾਂਤੀ, ਸਹਿਜ ਅਤੇ ਸੁਹਜ ਭਰਿਆ ਹੋ ਸਕਦਾ ਹੈ। ਸੋ ਦੋਸਤੋ, ਜੇ ਤੁਹਾਨੂੰ ਇਹ ਕਹਾਣੀ ਅੱਜ ਦੇ ਟਾਈਮ ਨਾਲ ਰਲਦੀ ਮਿਲਦੀ ਨਜ਼ਰ ਆਉਂਦੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਦੇ ਕੰਮ ਆ ਸਕੇ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ।